ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਵੀ ਘਰਾਂ ਦੇ ਵਿੱਚ ਕੋਈ ਵੀ ਜੀ ਨਸ਼ੇ ਦਾ ਸੇਵਨ ਕਰਦਾ ਹੈ, ਉਸ ਉੱਪਰ ਪਰਮਾਤਮਾ ਦੀ ਕਿਵੇਂ ਮਿਹਰ ਹੋ ਸਕਦੀ ਹੈ ਤੇ ਕਿਵੇਂ ਉਹ ਘਰ ਜਿਹੜਾ ਹੈ ਨਸ਼ੇ ਤੋਂ ਦੂਰ ਹੋ ਸਕਦਾ ਹੈ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰੀ ਨਿਗਾਹ ਪਰਮਾਤਮਾ ਜੀ ਕਿਵੇਂ ਹੋ ਸਕਦੀ ਹੈ ਤੇ ਸ਼ਹੀਦ ਸਿੰਘ ਕਿਵੇਂ ਪਹਿਰਾ ਲਗਾ ਦੇਣਗੇ। ਸੋ ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਤੇ ਤੁਹਾਡੇ ਪਰਿਵਾਰ ਦਾ ਜਿਹੜਾ ਵੀ ਕੋਈ ਜੀ ਨਸ਼ੇ ਦਾ ਸੇਵਨ ਕਰਦਾ ਹੈ, ਉਹ ਨਸ਼ੇ ਤੋਂ ਦੂਰ ਹਮੇਸ਼ਾ ਦੇ ਲਈ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਹੈ। ਸਾਧ ਸੰਗਤ ਜੀ, ਸੁਣਦੇ ਹੀ ਰਹਿੰਦੇ ਹਾਂ ਕਿ ਜਿਹੜੇ ਗੁਰਬਾਣੀ ਦੇ ਨਾਲ ਜੁੜੇ ਹੁੰਦੇ ਹਨ, ਪਾਠ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਤੇ ਸਾਧ ਸੰਗਤ ਜੀ ਉਹਨਾਂ ਦਾ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਉਹਨਾਂ ਦਾ ਭਰਾ ਜਾਂ ਉਹਨਾਂ ਦਾ ਪਿਤਾ ਤੇ ਜਾਂ ਫਿਰ ਉਹਨਾਂ ਦਾ ਪਤੀ ਬਹੁਤ ਹੀ ਨਸ਼ੇ ਦਾ ਸੇਵਨ ਕਰਦਾ ਹੈ, ਤੇ ਇਸ ਤਰ੍ਹਾਂ ਦਾ ਕੀ ਕੀਤਾ ਜਾਵੇ ਕਿ ਸਾਡੇ ਘਰ ਦੇ ਵਿੱਚੋਂ ਨਸ਼ਾ ਦੂਰ ਹੋ ਜਾਵੇ ਤੇ ਸਾਡੇ ਘਰ ਪਰਿਵਾਰ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਵੇ ਤੇ ਸਾਡਾ ਪਰਿਵਾਰ ਗਲਤ ਰਸਤੇ ਤੋਂ ਦੂਰ ਹੋ ਜਾਵੇ। ਸਾਧ ਸੰਗਤ ਜੀ, ਜਿਹੜਾ ਕੋਈ ਨਸ਼ੇ ਦਾ ਸੇਵਨ ਕਰਦਾ ਹੈ ਜਾਂ ਦਾਰੂ ਦਾ ਸੇਵਨ ਕਰਦਾ ਹੈ, ਇੱਕ ਉਹ ਵੀ ਗੁਰਬਾਣੀ ਦੇ ਨਾਲ ਜੁੜ ਜਾਵੇ, ਗੁਰੂ ਵਾਲਾ ਬਣੇ। ਕਈ ਵਾਰ ਤਾਂ ਸਾਧ ਸੰਗਤ ਜੀ ਆਪਾਂ ਇਹਨਾਂ ਨਸ਼ਿਆਂ ਨੂੰ, ਆਪਾਂ ਗਲਤ ਰਸਤਿਆਂ ਨੂੰ ਇੰਨੀ ਜਲਦੀ ਚੁਣ ਲੈਂਦੇ ਹਾਂ ਤੇ ਇੱਥੇ ਤੱਕ ਪਹੁੰਚ ਜਾਂਦੇ ਹਾਂ ਕਿ ਜਿਹੜਾ ਆਪਣਾ ਪਰਿਵਾਰ ਹੈ, ਆਪਾਂ ਇਸ ਨੂੰ ਗਲਤ ਰਸਤੇ ਤੋਂ ਹਟਾਉਣ ਲਈ ਕਿਤੇ ਪੰਡਤਾਂ ਦੇ ਕੋਲ ਵੀ ਜਾਂਦੇ ਹਾਂ, ਕਈ ਬਾਬਿਆਂ ਦੇ ਕੋਲ ਵੀ ਜਾਂਦੇ ਹਾਂ ਤੇ ਕਈ ਉਪਾਅ ਵੀ ਕਰਦੇ ਹੀ ਰਹਿੰਦੇ ਹਾਂ। ਪਰ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦਾ ਸੇਵਨ ਹੁੰਦਾ ਹੈ ਜਾਂ ਫਿਰ ਤੁਹਾਡੇ ਘਰ ਵਿੱਚ ਨਸ਼ੇ ਦਾ ਸੇਵਨ ਹੁੰਦਾ ਹੈ, ਤਾਂ ਸਾਧ ਸੰਗਤ ਜੀ ਜਿਹੜੇ ਵੀ ਪਰਿਵਾਰਾਂ ਦੇ ਵਿੱਚ ਸ਼ਰਾਬ ਦਾ ਨਸ਼ੇ ਦਾ ਸੇਵਨ ਹੁੰਦਾ ਹੈ, ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਵਿੱਚ ਬੜੀ ਹੀ ਜ਼ਿਆਦਾ ਲੜਾਈ ਕਲੇਸ਼ ਰਹਿੰਦਾ ਹੀ ਰਹਿੰਦਾ ਹੈ। ਜਿਹੜੇ ਵੀ ਘਰ ਦੇ ਵਿੱਚ ਲੜਾਈ ਕਲੇਸ਼ ਹੋਵੇ ਤਾਂ ਸਾਧ ਸੰਗਤ ਜੀ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਰਕਤ ਨਹੀਂ ਹੁੰਦੀ। ਭਾਵੇਂ ਸਾਡੇ ਘਰ ਵਿੱਚ ਜਿੰਨਾ ਮਰਜ਼ੀ ਪੈਸਾ ਹੋਵੇ, ਜਿੰਨਾ ਮਰਜ਼ੀ ਸਾਰਾ ਕੁਝ ਹੋਵੇ, ਪਰ ਸਾਧ ਸੰਗਤ ਜੀ ਜਿੱਥੇ ਲੜਾਈ ਹੈ, ਕਲੇਸ਼ ਕਲਾ ਹੈ, ਉੱਥੇ ਘਰ ਨੂੰ ਕਦੇ ਵੀ ਖੁਸ਼ਹਾਲੀ ਨਹੀਂ ਮਿਲ ਸਕਦੀ, ਕਲੇਸ਼ ਹੀ ਲੈ ਕੇ ਬੈਠ ਜਾਂਦੀ ਹੈ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਕਿਸੇ ਐਸੀ ਚੀਜ਼ ਤੋਂ ਪਰੇਸ਼ਾਨ ਹੋ, ਤੁਹਾਡੇ ਘਰ ਵਿੱਚ ਤੁਹਾਡਾ ਭਰਾ, ਪਤੀ ਜਾਂ ਫਿਰ ਪਿਤਾ ਜੋ ਵੀ ਘਰ ਦੇ ਵਿੱਚ ਸ਼ਰਾਬ ਦਾ ਨਸ਼ਾ ਕਰਦੇ ਹਨ ਜਾਂ ਕਿਸੇ ਤਰ੍ਹਾਂ ਵੀ ਸਾਧ ਸੰਗਤ ਜੀ ਉਹ ਨਸ਼ਾ ਕਰਦੇ ਹਨ, ਤਾਂ ਤੁਹਾਡੀ ਨਜ਼ਰੋਂ ਅੱਜ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ ਜੀ। ਜੇਕਰ ਸਾਧ ਸੰਗਤ ਜੀ ਅਜਿਹਾ ਤੁਸੀਂ ਇਹ ਉਪਾਅ ਕਰ ਲਓਗੇ ਤਾਂ ਤੁਹਾਡੇ ਘਰ ਦਾ ਜੋ ਵੀ ਪਰਿਵਾਰਕ ਮੈਂਬਰ ਹੈ ਇਸ ਗਲਤ ਰਸਤੇ ਤੇ ਚੱਲਿਆ ਹੋਇਆ ਹੈ, ਉਹ ਸਹੀ ਰਸਤੇ ਤੇ ਆ ਜਾਵੇਗਾ। ਜੋ ਇਹ ਇੱਕ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਇਸ ਤੇ ਅਮਲ ਕਰ ਲਓਗੇ ਤੇ ਤੁਸੀਂ ਖੁਦ ਵੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਫਿਰ ਕਦੇ ਵੀ ਨਸ਼ਾ ਨਹੀਂ ਆਵੇਗਾ। ਪਰ ਸਾਧ ਸੰਗਤ ਜੀ, ਤੁਸੀਂ ਇਹ ਉਪਾਅ ਬੜੇ ਹੀ ਧਿਆਨ ਦੇ ਨਾਲ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਘਰ ਦਾ ਮੈਂਬਰ ਹੈ, ਪਰ ਉਹਨੂੰ ਇਹ ਉਪਾਅ ਦੇ ਬਾਰੇ ਪਤਾ ਨਹੀਂ ਲੱਗਣਾ ਚਾਹੀਦਾ। ਉਸ ਨੂੰ ਬਿਨਾਂ ਦੱਸੇ, ਬਿਨਾਂ ਪਤਾ ਲੱਗੇ ਹੀ ਇਹ ਉਪਾਅ ਕਰਨਾ ਹੈ। ਸਾਧ ਸੰਗਤ ਜੀ, ਸੱਤ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਘਰ ਦਾ ਮੈਂਬਰ ਸ਼ਰਾਬ ਦਾ ਸੇਵਨ ਕਰਦਾ ਹੈ, ਚਾਹੇ ਕੋਈ ਵੀ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਸਾਧ ਸੰਗਤ ਜੀ ਉਹ ਛੱਡਣਾ ਸ਼ੁਰੂ ਕਰ ਦੇਵੇਗਾ। ਤੇ ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਸ ਦਿਨ ਕਰਨਾ ਹੈ, ਸਾਧ ਸੰਗਤ ਜੀ ਉਸ ਦੇ ਪ੍ਰਤੀ ਅਸੀਂ ਤੁਹਾਨੂੰ ਸਾਰੀ ਹੀ ਜਾਣਕਾਰੀ ਦੇਣ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਿਹੜੇ ਹੀ ਘਰਾਂ ਦੇ ਵਿੱਚ ਸ਼ਰਾਬ ਦੀ ਵਰਤੋਂ ਕੀਤੀ ਜਾਂਦੀ ਹੈ, ਸੇਵਨ ਕੀਤਾ ਜਾਂਦਾ ਹੈ, ਤੁਹਾਡਾ ਪਤੀ ਕਰਦਾ ਹੈ, ਭਰਾ ਕਰਦਾ ਹੈ ਜਾਂ ਪਿਤਾ ਕਰਦਾ ਹੈ, ਜੇਕਰ ਕੋਈ ਵੀ ਮੈਂਬਰ ਸਾਧ ਸੰਗਤ ਜੀ ਇੱਕ ਗੱਲ ਪੂਰਨ ਤੌਰ ਤੇ ਤੁਸੀਂ ਸਪਸ਼ਟ ਕਰ ਲਓ ਕਿ ਸ਼ਰਾਬ ਆਪਣੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਕਿਉਂਕਿ ਸਾਧ ਸੰਗਤ ਜੀ, ਜਿਹੜਾ ਵੀ ਮਨੁੱਖ ਇਸ ਚੀਜ਼ ਦਾ ਸੇਵਨ ਕਰਨ ਦਾ ਹੈ, ਕਰਨ ਤੋਂ ਬਾਅਦ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਰ ਕੀ ਰਿਹਾ ਹੈ, ਕੋਈ ਚੰਗਾ ਕੰਮ ਕਰ ਰਿਹਾ ਹੈ ਜਾਂ ਮਾੜਾ ਕਰ ਰਿਹਾ ਹੈ। ਉਸ ਨੂੰ ਆਪਣੀ ਸੁੱਧ ਬੁੱਧ ਹੀ ਨਹੀਂ ਰਹਿ ਜਾਂਦੀ, ਉਸ ਨੂੰ ਆਪਣੀ ਕੋਈ ਵੀ ਸੁੱਧ ਬੁੱਧ ਨਹੀਂ ਰਹਿ ਜਾਂਦੀ। ਇਸੇ ਤਰ੍ਹਾਂ ਅਸੀਂ ਜੋ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ ਜੀ, ਅਸੀਂ ਕੀ ਕਰਨਾ ਹੈ ਕਿ ਆਪਣੇ ਮਨ ਵਿੱਚ ਭਾਵਨਾ ਰੱਖਣੀ ਹੈ ਤਾਂ ਕਾਰਜ ਜ਼ਰੂਰ ਸਫਲਾ ਹੋ ਜਾਵੇਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਦਾ ਪਰਿਵਾਰ ਦਾ ਮੈਂਬਰ ਜੋ ਵੀ ਨਸ਼ੇ ਦੇ ਨਾਲ ਘੇਰਿਆ ਹੋਇਆ ਹੈ, ਜਕੜਿਆ ਹੋਇਆ ਹੈ, ਉਸ ਤੇ ਵੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੋ ਜਾਵੇਗੀ। ਉਹ ਇਸ ਚੀਜ਼ ਦਾ ਸੇਵਨ ਕਰਨਾ ਇੱਕਦਮ ਘੱਟ ਕਰ ਦੇਵੇਗਾ। ਸਾਧ ਸੰਗਤ ਜੀ, ਜਿਵੇਂ ਜਿਵੇਂ ਕੁਝ ਸਮਾਂ ਬੀਤਦਾ ਜਾਵੇਗਾ, ਉਸ ਦਾ ਜਿਹੜਾ ਵੀ ਨਸ਼ਾ ਹੈ ਬਿਲਕੁਲ ਛੁੱਟ ਜਾਵੇਗਾ। ਇਸ ਲਈ ਇਸ ਉਪਾਅ ਨੂੰ ਧਿਆਨ ਨਾਲ ਸੁਣਨਾ ਜੀ।
ਸਾਧ ਸੰਗਤ ਜੀ, ਜਿਵੇਂ ਅਕਸਰ ਹੀ ਭੈਣ ਭਰਾਵਾਂ ਦੇ ਸਵਾਲ ਹੁੰਦੇ ਹਨ, ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਵਿਚਾਰ ਜ਼ਰੂਰ ਆਉਂਦੇ ਹਨ ਕਿ ਉਹਨਾਂ ਦੇ ਘਰ ਵਿੱਚ ਉਹਨਾਂ ਦਾ ਪਤੀ, ਭਰਾ, ਪਿਤਾ ਨਸ਼ੇ ਦਾ ਸੇਵਨ ਕਰਦੇ ਹਨ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਮਨ ਵਿੱਚ ਕੋਈ ਗੱਲ ਹੁੰਦੀ ਹੈ, ਕੋਈ ਐਸੀ ਚੀਜ਼ ਮਿਲ ਜਾਵੇ ਕਿ ਕੋਈ ਐਸਾ ਉਪਾਅ ਮਿਲ ਜਾਵੇ ਜਿਸ ਨਾਲ ਇਸ ਨਸ਼ੇ ਤੋਂ ਛੁਟਕਾਰਾ ਮਿਲ ਜਾਵੇ ਜੋ ਨਸ਼ੇ ਦੇ ਘਰ ਦੀ ਬਰਬਾਦੀ ਦਾ ਕਾਰਨ ਬਣ ਚੁੱਕਾ ਹੈ। ਆਪਣੇ ਘਰ ਵਿੱਚ ਇਹਨਾਂ ਦੇ ਕਰਕੇ ਬਹੁਤ ਹੀ ਜ਼ਿਆਦਾ ਫਿਰ ਲੜਾਈਆਂ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ। ਇਸ ਕਰਕੇ ਆਪਾਂ ਜੋ ਇਹ ਛੋਟਾ ਜਿਹਾ ਉਪਾਅ ਸਾਂਝਾ ਕਰਨ ਲੱਗੇ ਹਾਂ, ਤੁਹਾਡੇ ਲਈ ਬੜਾ ਹੀ ਲਾਭਦਾਇਕ ਸਾਬਿਤ ਹੋ ਜਾਵੇਗਾ। ਇਸ ਚੀਜ਼ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ ਕਿ ਸ਼ਰਾਬ ਆਪਣੇ ਘਰ ਦਾ ਬਿਲਕੁਲ ਨਾਸ਼ ਹੀ ਕਰ ਦਿੰਦੀ ਹੈ। ਜਿਹੜੇ ਵੀ ਵੀਰ ਭੈਣ ਭਰਾ ਗੁਰਬਾਣੀ ਦੇ ਨਾਲ ਜੁੜੇ ਹੋਏ ਹਨ, ਸ਼ਹੀਦ ਸਿੰਘਾਂ ਨੂੰ ਮੰਨਦੇ ਹਨ, ਗੁਰੂ ਸਾਹਿਬਾਨਾਂ ਨੂੰ ਮੰਨਦੇ ਹਨ, ਆਪਣੇ ਘਰ ਦੇ ਵਿੱਚ ਹਰ ਰੋਜ਼ ਪਾਠ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਤੇ ਜੇਕਰ ਫਿਰ ਉਹ ਇਹਨਾਂ ਚੀਜ਼ਾਂ ਦਾ ਸੇਵਨ ਕਰ ਲੈਂਦੇ ਹਨ ਤਾਂ ਉਹਨਾਂ ਦਾ ਕੀਤਾ ਹੋਇਆ ਪਾਠ ਬਿਲਕੁਲ ਵੀ ਸਫਲਾ ਨਹੀਂ ਹੋਵੇਗਾ। ਕਈ ਵਾਰ ਸਾਧ ਸੰਗਤ ਜੀ, ਕਈ ਭੈਣਾਂ ਜਾਂ ਮਾਤਾਵਾਂ ਦੇ ਮਨ ਵਿੱਚ ਇਹ ਗੱਲ ਹੁੰਦੀ ਹੈ ਕਿ ਸਾਡੇ ਘਰ ਦੇ ਵਿੱਚ ਪਾਠ ਵੀ ਚੱਲਦਾ ਹੈ, ਪਰ ਇਸ ਚੀਜ਼ ਦਾ ਸੇਵਨ ਉਹਨਾਂ ਦੇ ਘਰ ਵਿੱਚੋਂ ਇੱਕ ਮੈਂਬਰ ਕਰਦਾ ਹੈ, ਤੇ ਕੀ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ? ਇਸ ਤਰ੍ਹਾਂ ਦੀ ਪ੍ਰੋਬਲਮ ਸਾਡੇ ਘਰ ਵਿੱਚ ਬਣ ਜਾਂਦੀ ਹੈ ਕਿ ਕਈ ਵਾਰ ਸਾਨੂੰ ਮੀਟ ਜਾਂ ਮੱਛੀ ਬਣਾਉਣੀ ਪੈਂਦੀ ਹੈ, ਇਸ ਕਰਕੇ ਵੀ ਅਸੀਂ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਇਸ ਚੀਜ਼ ਨੂੰ ਲੈ ਕੇ ਬੜੀ ਹੀ ਟੈਨਸ਼ਨ ਹੁੰਦੀ ਹੈ, ਪਰ ਜਦੋਂ ਤੁਸੀਂ ਗੁਰਬਾਣੀ ਦਾ ਜਾਪ ਕਰਨ ਦੇ ਲਈ ਬੈਠਦੇ ਹੋ, ਬਸ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਉਸ ਪਾਠ ਨੂੰ ਉੱਚੀ ਉੱਚੀ ਕਰਿਆ ਕਰੋ, ਤਾਂ ਜੋ ਕਿ ਤੁਹਾਡਾ ਜਿਹੜਾ ਪਰਿਵਾਰ ਦਾ ਮੈਂਬਰ ਨਸ਼ੇ ਦੀ ਲਤ ਜਿਸ ਨੂੰ ਲੱਗੀ ਹੋਈ ਹੈ, ਉਸ ਦੇ ਕੰਨਾਂ ਵਿੱਚ ਵੀ ਗੁਰਬਾਣੀ ਦੀਆਂ ਕੁਝ ਪੰਕਤੀਆਂ ਪੈ ਜਾਣ ਤੇ ਵਾਹਿਗੁਰੂ ਜੀ ਉਸ ਨੂੰ ਵੀ ਸੁਮੱਤ ਬਖਸ਼ ਦੇਣ। ਉਸ ਤੋਂ ਉਪਰੰਤ ਤੁਸੀਂ ਘਰ ਦੇ ਵਿੱਚ ਅਰਦਾਸ ਜ਼ਰੂਰ ਕਰਨੀ ਹੈ ਉਸ ਫੈਮਿਲੀ ਮੈਂਬਰ ਦੇ ਲਈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਇਹਨੂੰ ਗਲਤ ਰਸਤੇ ਦੇ ਵਿੱਚੋਂ ਕੱਢ ਦਿਓ, ਜਿਹੜਾ ਇਹ ਨਸ਼ੇ ਦਾ ਸੇਵਨ ਕਰਦਾ ਹੈ ਇਸ ਦਾ ਨਸ਼ਾ ਦੂਰ ਹੋ ਜਾਵੇ। ਇਹਨਾਂ ਚੀਜ਼ਾਂ ਤੇ ਗੁਰਬਾਣੀ ਦੇ ਨਾਲ ਇੱਕ ਨਾ ਇੱਕ ਦਿਨ ਪਰਮਾਤਮਾ ਜੀ ਜ਼ਰੂਰ ਤੁਹਾਡੀ ਅਰਦਾਸ ਨੂੰ ਕਬੂਲ ਕਰਨਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਆਪਾਂ ਅਕਸਰ ਹੀ ਵੇਖਦੇ ਹਾਂ ਕਿ ਜਿਹੜੇ ਘਰ ਦੇ ਵਿੱਚ ਚਲੋ ਥੋੜ੍ਹਾ ਬਹੁਤ ਗੁਜ਼ਾਰਾ ਹੁੰਦਾ ਵੀ ਹੁੰਦਾ ਹੈ, ਵੈਸੇ ਤਾਂ ਹੀਲਾ ਵਸੀਲਾ ਕੋਈ ਨਾ ਕੋਈ ਬਣ ਜਾਂਦਾ ਹੈ, ਉਸ ਦਾ ਸਰ ਜਾਂਦਾ ਹੈ ਨਸ਼ੇ ਵਾਲੇ ਦਾ। ਜਿਵੇਂ ਕੋਈ ਲੋੜਵੰਦ ਪਰਿਵਾਰ ਹੁੰਦਾ ਹੈ ਜੋ ਨਸ਼ੇ ਤੇ ਲੱਗਿਆ ਹੁੰਦਾ ਹੈ, ਜਿਨ੍ਹਾਂ ਦੀ ਰੋਟੀ ਦਾ ਗੁਜ਼ਾਰਾ ਬੜੀ ਮੁਸ਼ਕਿਲ ਦੇ ਨਾਲ ਚੱਲਦਾ ਹੈ, ਤੇ ਜਦੋਂ ਸਾਧ ਸੰਗਤ ਜੀ ਉਹ ਦੋ ਪੈਸੇ ਕਮਾ ਲੈਂਦੇ ਹਨ ਤੇ ਨਸ਼ੇ 'ਚ ਉਡਾ ਲੈਂਦੇ ਹਨ, ਤੇ ਆਪਣੇ ਬੱਚਿਆਂ ਦੀ ਰੋਟੀ ਦਾ ਵੀ ਫਿਰ ਉਹਨਾਂ ਨੂੰ ਫਿਕਰ ਨਹੀਂ ਰਹਿ ਜਾਂਦਾ, ਤੇ ਉਹ ਦਾਰੂ ਸ਼ਰਾਬ ਪੀ ਕੇ ਨਸ਼ਾ ਕਰਕੇ ਪੈਸੇ ਸਾਰੇ ਹੀ ਨਾਸ਼ ਕਰ ਦਿੰਦੇ ਹਨ, ਪੈਸੇ ਦੀ ਬਰਬਾਦੀ ਹੁੰਦੀ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਘਰ ਦੇ ਵਿੱਚ ਕਲੇ ਕਲੇਸ਼ ਹੁੰਦੀ ਹੈ, ਜੋ ਕਿ ਸਾਡੇ ਘਰ ਦਾ ਮਾਹੌਲ ਨੂੰ ਹੀ ਖਰਾਬ ਕਰ ਦਿੰਦੀ ਹੈ।
ਇਸ ਤੋਂ ਇਲਾਵਾ ਸਾਧ ਸੰਗਤ ਜੀ, ਸ਼ਰਾਬ ਪੀਣ ਵਾਲਾ ਵਿਅਕਤੀ ਸ਼ਰਾਬ ਦੇ ਨਸ਼ੇ ਵਿੱਚ ਜਾਂ ਫਿਰ ਕਿਸੇ ਵੀ ਨਸ਼ੇ ਦਾ ਜੋ ਸੇਵਨ ਕਰਦਾ ਹੈ, ਉਹ ਨਸ਼ੇ ਦੀ ਹਾਲਤ ਵਿੱਚ ਕੋਈ ਨਾ ਕੋਈ ਘਰ ਦੀ ਚੀਜ਼ ਵੇਚ ਦਿੰਦਾ ਹੈ। ਇਸ ਦੇ ਨਾਲ ਫਿਰ ਘਰ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਇਨਸਾਨ ਨਸ਼ੇ ਦੇ ਵਿੱਚ ਹੁੰਦਾ ਹੈ ਤਾਂ ਆਪਣੀ ਹੋਸ਼ ਭੁੱਲ ਜਾਂਦਾ ਹੈ, ਉਸ ਨੂੰ ਆਪਣੇ ਸਮੇਂ ਦੀ ਕੋਈ ਕਦਰ ਨਹੀਂ ਰਹਿ ਜਾਂਦੀ ਤੇ ਉਹ ਫਿਰ ਬੜਾ ਹੀ ਅਨਾਪ ਸ਼ਨਾਪ ਬੋਲਦਾ ਹੈ, ਲੜਾਈ ਝਗੜੇ ਹੁੰਦੇ ਹਨ, ਘਰ ਦੇ ਵਿੱਚ ਬੜਾ ਹੀ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਘਰ ਵਿੱਚ ਫਿਰ ਮਾੜੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ। ਜਿਸ ਘਰ ਦੇ ਹਾਲਾਤ ਠੀਕ ਨਹੀਂ ਹੁੰਦੇ, ਚਾਹੇ ਕੋਈ ਨਾ ਕੋਈ ਲੜਾਈ ਝਗੜਾ ਪ੍ਰੋਬਲਮ ਚੱਲਦੀ ਹੀ ਰਹਿੰਦੀ ਹੈ। ਜੇਕਰ ਗੱਲ ਕੀਤੀ ਜਾਵੇ ਇਹਨਾਂ ਮਾੜੀਆਂ ਰੂਹਾਂ ਸ਼ਕਤੀਆਂ ਦੀ ਹੁੰਦੀਆਂ ਹਨ ਤਾਂ ਜ਼ਰੂਰ ਹੁੰਦੀਆਂ ਹਨ। ਇਹ ਵੀ ਆਪਣੇ ਘਰ ਦੇ ਵਿੱਚ ਇਸ ਸ਼ਰਾਬ ਦੇ ਨਸ਼ੇ ਦੇ ਸੇਵਨ ਦੇ ਨਾਲ ਹੀ ਆਉਂਦੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਭਾਵੇਂ ਸ਼ਰਾਬ ਦਾ ਨਸ਼ਾ ਹੋਵੇ ਤੇ ਭਾਵੇਂ ਕੋਈ ਹੋਰ ਨਸ਼ਾ, ਉਹ ਮਾੜੀਆਂ ਸ਼ਕਤੀਆਂ ਦਾ ਹੀ ਵਾਸ ਆਪਣੇ ਘਰ ਵਿੱਚ ਲੈ ਕੇ ਆਉਂਦੇ ਹਨ। ਇਹਨਾਂ ਨਸ਼ਿਆਂ ਦੇ ਕਾਰਨ ਸਾਡੇ ਘਰ ਦੇ ਵਿੱਚ ਬੜੀਆਂ ਹੀ ਮਾੜੀਆਂ ਸ਼ਕਤੀਆਂ ਦਾ ਪਹਿਰਾ ਲੱਗ ਜਾਂਦਾ ਹੈ। ਇਸ ਸ਼ਰਾਬ ਦੇ ਨਸ਼ੇ ਦੇ ਸੇਵਨ ਦੇ ਨਾਲ ਜਿੰਨਾ ਵੀ ਅਸੀਂ ਭਗਤੀ ਕੀਤੀ ਹੁੰਦੀ ਹੈ, ਪਾਠ ਕੀਤੀ ਹੁੰਦੀ ਹੈ, ਉਹ ਫਿਰ ਸਾਡਾ ਵਿਅਰਥ ਹੋ ਜਾਂਦਾ ਹੈ। ਕਿਉਂਕਿ ਇੱਕ ਪਾਸੇ ਤਾਂ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਪੂਜਾ ਪਾਠ ਹੁੰਦੀ ਹੈ, ਸਿਮਰਨ ਹੁੰਦਾ ਹੈ, ਦੂਸਰੇ ਪਾਸੇ ਸਾਡੇ ਘਰ ਵਿੱਚ ਕੋਈ ਨਾ ਕੋਈ ਜੀ ਨਸ਼ੇ ਦਾ ਸੇਵਨ ਕਰਦਾ ਹੈ। ਇਸ ਸਮੇਂ ਸਾਧ ਸੰਗਤ ਜੀ ਸਾਨੂੰ ਕੀ ਕਰਨਾ ਚਾਹੀਦਾ ਹੈ? ਜੋ ਤੁਹਾਡੇ ਘਰ ਵਿੱਚ ਮਨੁੱਖ ਜਿਹੜਾ ਆਦਮੀ ਨਸ਼ੇ ਦਾ ਸੇਵਨ ਕਰਦਾ ਹੈ, ਉਸ ਦੀ ਮਜਬੂਰੀ ਬਣ ਚੁੱਕੀ ਹੁੰਦੀ ਹੈ। ਕਿਤੇ ਨਾ ਕਿਤੇ ਲੋਕ ਉਹ ਨਸ਼ਾ, ਇਹ ਦਾਰੂ ਛੱਡਣਾ ਤਾਂ ਚਾਹੁੰਦੇ ਹਨ ਪਰ ਛੱਡ ਨਹੀਂ ਪਾਉਂਦੇ। ਤਾਂ ਸਾਧ ਸੰਗਤ ਜੀ ਉਹਨਾਂ ਦੇ ਉੱਪਰ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਹੋ ਜਾਂਦਾ ਹੈ। ਉਹ ਜੋ ਵਿਅਕਤੀ ਹੁੰਦਾ ਹੈ ਮਾੜੀਆਂ ਸ਼ਕਤੀਆਂ ਦੇ ਵਿੱਚ ਹੇਠਾਂ ਦੱਬਿਆ ਜਾਂਦਾ ਹੈ, ਲੜਾਈ ਝਗੜਾ ਕਰਦਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਇਹ ਸ਼ਰਾਬ ਜਾਂ ਕਿਸੇ ਤਰ੍ਹਾਂ ਦਾ ਜੋ ਨਸ਼ਾ ਹੈ ਉਹ ਖਹਿੜਾ ਛੁਡਵਾ ਸਕਦੇ ਹਾਂ। ਸਭ ਤੋਂ ਪਹਿਲਾਂ ਸਾਧ ਸੰਗਤ ਜੀ ਤੁਸੀਂ ਉਹ ਜਿਹੜਾ ਉਪਾਅ ਕਰਨਾ ਹੈ ਜੀ, ਪਰਿਵਾਰ ਦਾ ਮੈਂਬਰ ਜੋ ਨਸ਼ੇ ਦਾ ਸੇਵਨ ਕਰਦਾ ਹੈ ਉਹ ਆਪਣੇ ਘਰ ਤੋਂ ਜਦੋਂ ਬਾਹਰ ਜਾਂਦਾ ਹੈ ਤੇ ਬਾਹਰੋਂ ਜਦੋਂ ਘਰ ਵਿੱਚ ਆਉਂਦਾ ਹੈ, ਉਹ ਜਿਹੜੀ ਕਸਰ ਬਾਹਰੋਂ ਲੈ ਕੇ ਆਉਂਦਾ ਹੈ, ਉਹ ਬਾਹਰੋਂ ਆ ਕੇ ਜਦੋਂ ਆਪਣੇ ਘਰ ਦੇ ਵਿੱਚ ਚੱਪਲ ਜਾਂ ਜੁੱਤੀ ਉਤਾਰਦਾ ਹੈ ਤਾਂ ਉਸਦੇ ਜੁੱਤੀ ਦੀ ਤੁਸੀਂ ਮਿੱਟੀ ਚੁੱਕ ਲੈਣੀ ਹੈ। ਇਸ ਤੋਂ ਬਾਅਦ ਤੁਸੀਂ ਉਸ ਮਿੱਟੀ ਨੂੰ ਚੁੱਕ ਕੇ ਇੱਕ ਸਫੇਦ ਕੱਪੜੇ ਦੇ ਉੱਪਰ ਰੱਖ ਲੈਣਾ ਹੈ। ਇਸ ਤਰ੍ਹਾਂ ਜਿੰਨੀ ਕੁ ਮਿੱਟੀ ਚੁੱਕੀ ਹੈ ਉਹਨਾਂ ਦੀ ਜੁੱਤੀ ਦੇ ਥੱਲਿਓਂ ਉਹ ਤੁਸੀਂ ਕਾਗਜ਼ ਤੇ ਰੱਖ ਲੈਣੀ ਹੈ ਜਾਂ ਚਿੱਟੇ ਕੱਪੜੇ ਤੇ। ਉਸ ਕਾਗਜ਼ ਨੂੰ ਫਿਰ ਸਾਧ ਸੰਗਤ ਜੀ ਤੁਸੀਂ ਚਾਰ ਚੁਫੇਰਿਆਂ ਤੋਂ ਹੀ ਬੰਨ੍ਹ ਲੈਣਾ ਹੈ। ਇਸ ਤੋਂ ਬਾਅਦ ਸਾਧ ਸੰਗਤ ਜੀ ਤੁਹਾਡੇ ਘਰ ਦੇ ਨੇੜੇ ਤੇੜੇ ਕਿਤੇ ਵੀ ਜੇਕਰ ਪਿੱਪਲ ਦਾ ਦਰਖਤ ਹੈ ਤਾਂ ਤੁਸੀਂ ਉਸ ਪਿੱਪਲ ਦੇ ਦਰਖਤ ਦੇ ਹੇਠਾਂ ਇਸ ਮਿੱਟੀ ਨੂੰ ਰੱਖ ਆਉਣਾ ਹੈ। ਜੋ ਵੀ ਕੋਈ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ ਉਹਨਾਂ ਦੀ ਜੁੱਤੀ ਦੇ ਥੱਲਿਓਂ ਹੀ ਮਿੱਟੀ ਚੁੱਕੀ ਹੁੰਦੀ ਹੈ। ਉਸ ਨੂੰ ਲੈ ਕੇ ਤੁਸੀਂ ਘਰ ਤੋਂ ਬਾਹਰ ਪਿੱਪਲ ਦੇ ਦਰਖਤ ਦੇ ਹੇਠਾਂ ਲੈ ਜਾ ਕੇ ਪਰਮਾਤਮਾ ਦਾ ਨਾਮ ਲੈ ਕੇ ਮਿੱਟੀ ਦੀ ਪਿੱਪਲ ਦੀ ਜੜ ਵਿੱਚ ਪਾ ਕੇ ਉਸ ਮਿੱਟੀ ਨੂੰ ਦੱਬ ਦੇਣਾ ਹੈ। ਤੇ ਨਾਲ ਨਾਲ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚੋਂ ਇੱਕ ਚਾਹ ਦੀ ਗੜਵੀ ਜਾਂ ਗਲਾਸ, ਕੋਈ ਵੀ ਬਰਤਨ ਚੱਕ ਲਓ, ਉਸ ਵਿੱਚ ਪਾਣੀ ਭਰ ਲਓ, ਚਾਹੇ ਛੰਨਾ ਹੀ ਲੈ ਲਓ, ਉਸ ਨੂੰ ਤੁਸੀਂ ਪਿੱਪਲ ਦੀ ਜੜ ਦੇ ਵਿੱਚ ਪਾਣੀ ਪਾ ਆਉਣਾ ਹੈ, ਭਾਵ ਕਿ ਚੜ੍ਹਾ ਦੇਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਆਪਣੇ ਗੁਰੂ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਉਪਾਅ ਤੁਸੀਂ ਜਿਹੜਾ ਕਰਨਾ ਹੈ ਤੇ ਤੁਸੀਂ ਦੋ ਲੌਂਗ ਜਿਹੜੇ ਹਨ ਜਾਂ ਦੋ ਇਲਾਚੀਆਂ ਦੇ ਨਾਲ ਤੁਸੀਂ ਕਪੂਰ ਦੇ ਵੀ ਦੋ ਟੁਕੜੇ ਲੈਣੇ ਹਨ। ਇਹ ਜੋ ਸਮੱਗਰੀ ਹੈ, ਇਸ ਨੂੰ ਤੁਸੀਂ ਲੈ ਕੇ ਘਰ ਦੇ ਵਿੱਚ ਜਿਹੜਾ ਵੀ ਵਿਅਕਤੀ ਨਸ਼ਾ ਕਰਦਾ ਹੈ, ਉਹਦੇ ਜੋੜਿਆਂ ਦੇ ਉੱਪਰੋਂ ਦੀ ਸੱਤ ਵਾਰ ਵਾਰਨਾ ਹੈ। ਫਿਰ ਇਸ ਸਮੱਗਰੀ ਨੂੰ ਸੱਤ ਵਾਰ ਵਾਰਨ ਤੋਂ ਬਾਅਦ ਤੁਸੀਂ ਅੱਗ ਦੇ ਵਿੱਚ ਭੇਂਟ ਕਰ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੋ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ, ਉਸ ਵਿਅਕਤੀ ਦੇ ਸੁਭਾਅ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਅਸੀਂ ਇਹ ਦੋ ਲੌਂਗ, ਦੋ ਇਲਾਚੀਆਂ ਤੇ ਦੋ ਕਪੂਰ ਦੇ ਟੁਕੜੇ ਜਿਹੜੇ ਹਨ, ਸਿਰ ਤੋਂ ਵਾਰ ਕੇ ਵੀ ਅਗਨੀ ਭੇਂਟ ਕਰ ਸਕਦੇ ਹਾਂ। ਉਸ ਵਿਅਕਤੀ ਦੇ ਸਿਰ ਤੋਂ ਜੋ ਵੀ ਭਾਰ ਹੁੰਦਾ ਹੈ, ਉਹ ਦੂਰ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਕਾਫੀ ਲੰਮੇ ਸਮੇਂ ਤੋਂ ਨਸ਼ੇ ਜਾਂ ਸ਼ਰਾਬ ਦਾ ਸੇਵਨ ਜਿਹੜਾ ਵਿਅਕਤੀ ਕਰਦਾ ਹੈ, ਉਹਦੇ ਉੱਪਰ ਮਾੜੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ, ਭਾਵ ਕਿ ਨੈਗੇਟਿਵ ਊਰਜਾ ਉਸ ਨੂੰ ਘੇਰ ਚੁੱਕੀ ਹੁੰਦੀ ਹੈ। ਤੇ ਜਦੋਂ ਮਨੁੱਖ ਗਲਤ ਕੰਮ ਕਰਦਾ ਹੈ, ਗਲਤ ਕੰਮ ਕਰਨ ਦੇ ਨਾਲ ਅਚਾਨਕ ਹੀ ਸਾਡੇ ਘਰ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ। ਉਸ ਦਾ ਆਪਣੇ ਤੇ ਹੀ ਕੰਟਰੋਲ ਨਹੀਂ ਰਹਿ ਜਾਂਦਾ। ਪੰਦਰਾਂ ਤੋਂ ਵੀਹ ਦਿਨ ਪੈਂਦੇ ਹਨ, ਮਹੀਨਾ ਪੈਂਦਾ ਹੈ, ਫਿਰ ਉਸੇ ਕੰਡੀਸ਼ਨ ਵਿੱਚ ਉਹ ਜੇਕਰ ਵਾਪਸ ਆ ਜਾਂਦਾ ਹੈ ਤਾਂ ਤੁਸੀਂ ਫਿਰ ਇਸੇ ਤਰੀਕੇ ਦੇ ਨਾਲ ਹੀ ਇਹ ਉਪਾਅ ਦੁਬਾਰਾ ਕਰ ਸਕਦੇ ਹੋ। ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਵੀ ਕਰ ਸਕਦੇ ਹੋ। ਉਹਨਾਂ ਦਿਨਾਂ ਦੇ ਵਿੱਚ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਵੀ ਜ਼ਰੂਰ ਕਰਨੀ ਹੈ, ਭਗਤੀ ਕਰਨੀ ਹੈ। ਦੁੱਗਣਾ ਅਸਰ ਤੁਹਾਡੇ ਬੱਚੇ ਤੇ ਹੋਣਾ ਸ਼ੁਰੂ ਹੋ ਜਾਵੇਗਾ। ਜਦੋਂ ਵੀ ਤੁਹਾਡੇ ਘਰ ਵਿੱਚ ਕਿਸੇ ਨੇ ਨਸ਼ਾ ਕੀਤਾ ਹੋਵੇ, ਉਸ ਵੇਲੇ ਤੁਸੀਂ ਗੁਰਬਾਣੀ ਦਾ ਜਾਪ ਜ਼ਰੂਰ ਕਰਿਆ ਕਰੋ, ਤਾਂ ਕਿ ਉਸ ਦੇ ਕੰਨਾਂ ਦੇ ਵਿੱਚ ਪਰਮਾਤਮਾ ਦਾ ਸਿਮਰਨ ਪੈ ਜਾਵੇ। ਉਸ ਦੇ ਨਾਲ ਲੜਾਈ ਝਗੜਾ ਕਰਨ ਤੋਂ ਚੰਗਾ ਹੈ ਕਿ ਤੁਸੀਂ ਪਰਮਾਤਮਾ ਦੇ ਨਾਲ ਜੁੜ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ, ਆਪਣੇ ਲਈ ਤੇ ਆਪਣੇ ਉਸ ਪਰਿਵਾਰ ਮੈਂਬਰ ਦੇ ਲਈ ਜਿਹੜਾ ਵੀ ਨਸ਼ੇ ਦਾ ਸੇਵਨ ਕਰਦਾ ਹੈ, ਕਿ ਪਰਮਾਤਮਾ ਜੀ ਇਸ ਨੂੰ ਸੁਮੱਤ ਬਖਸ਼ੋ, ਇਸ ਨੂੰ ਇਸ ਨਸ਼ੇ ਵਰਗੇ ਕੋਹੜ ਤੋਂ ਦੂਰ ਕਰ ਦਿਓ। ਸਾਧ ਸੰਗਤ ਜੀ, ਤੁਸੀਂ ਯਕੀਨ ਮੰਨੋਗੇ ਕਿ ਉਸ ਵਿਅਕਤੀ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ, ਉਸ ਦੇ ਸੁਭਾਅ ਵਿੱਚ ਕਾਫੀ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜਦੋਂ ਤੁਹਾਡਾ ਪੂਰਨ ਵਿਸ਼ਵਾਸ ਗੁਰਬਾਣੀ ਦੇ ਨਾਲ ਹੋਵੇਗਾ ਤਾਂ ਉਸ ਨੂੰ ਵੀ ਸ਼ਰਮ ਆਉਣੀ ਸ਼ੁਰੂ ਹੋ ਜਾਵੇਗੀ ਕਿ ਮੈਂ ਕੋਈ ਗਲਤ ਕੰਮ ਕਰਦਾ ਹਾਂ ਤੇ ਮੇਰੇ ਪਰਿਵਾਰ ਦਾ ਮੈਂਬਰ ਜਿਹੜਾ ਹੈ ਉਹ ਚੰਗੇ ਕਰਮ ਕਰਦਾ ਹੈ।
ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਤੁਸੀਂ ਹਰ ਰੋਜ਼ ਹੀ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਹੀ ਰਹਿਣਾ ਹੈ, ਕਿਉਂਕਿ ਪਰਮਾਤਮਾ ਜੀ ਕਦੇ ਨਾ ਕਦੇ ਅਰਦਾਸ ਜ਼ਰੂਰ ਕਬੂਲ ਕਰ ਲੈਂਦੇ ਹਨ। ਉਹ ਵੇਲਾ ਘੜੀ ਤੁਹਾਨੂੰ ਵੀ ਪਤਾ ਨਹੀਂ ਲੱਗੇਗਾ ਜਦੋਂ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਨਸ਼ੇ ਤੋਂ ਦੂਰ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਗੁਰਬਾਣੀ ਦੇ ਸਿਮਰਨ ਨੂੰ ਲਗਾਤਾਰ ਵਧਾ ਲੈਣਾ ਹੈ ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।